ਕੁੰਵਰ ਵੀਜੇ ਪ੍ਰਤਾਪ ਉਹ ਹਮੇਸ਼ਾ ਸਰਕਾਰ ਦੀ ਗਲਤ ਨੀਤੀਆਂ ਤੇ ਬੋਲਦੇ ਸੀ ਉਹਨਾਂ ਨੂੰ ਵੀ ਪਾਰਟੀ ਚੋਂ ਪਹ ਕਿਹੜੇ ਪਾਸੇ ਜਾ ਰਹੀ ਹੈ ਪਾਰਟੀ ਦੇਖੋ ਮੈਂ ਫਿਰ ਕੁੰਵਰ ਵੀਜੇ ਮੈਂ ਆਪਣੀ ਪਾਰਟੀ ਬਾਰੇ ਦੱਸ ਸਕਦਾ ਮੈਂ ਦੂਸਰੇ ਵਿਅਕਤੀ ਸੁਪਾਲ ਖੜਾ ਮਿਲਤੇਗਾ ਨੋ ਉਸਪਾਲ ਜੀ ਦਾ ਆਪਣਾ ਨਿੱਜੀ ਦੌਰਾ ਹੋਏਗਾ ਮੈਂ ਕਿਸੇ ਨੂੰ ਇਹ ਨਹੀਂ ਕਹਿ ਰਿਹਾ ਕੋਈ ਜਾਇਜ਼ ਹੈ ਜਾਂ ਕੋਈ ਨਜਾਇਜ਼ ਹੈ ਕੁਬਰ ਵਿਜੇ ਪ੍ਰਤਾਪ ਜੀ ਨੇ ਆਪਣੀ ਮਰਜ਼ੀ ਨਾਲ ਆਮ ਆਦਮੀ ਪਾਰਟੀ ਚ ਜਾਂਦਾ ਫੈਸਲਾ ਲਿਆ ਹਾਲਾਂਕਿ ਕੁਬਰ ਵਿਜੇ ਪ੍ਰਤਾਪ ਸਿੰਘ ਉਦੋਂ ਕਾਂਗਰਸ ਚ ਵੀ ਆ ਸਕਦੇ ਸਨ ਇਹ ਆਪਣੇ ਨਿੱਜੀ ਫੈਸਲੇ ਹਨ ਕਈ ਵਾਰੀ ਨਿੱਜੀ ਫੈਸਲੇ ਜਿਹੜੇ ਗਲਤ ਹੋ ਜਾਂਦੇ ਹੈ ਕਈ ਵਾਰੀ ਨਿੱਜੀ ਫੈਸਲੇ ਲਏ ਸਹੀ ਹੋ ਜਾਂਦੇ ਹੈ ਬਟ ਮੈਂ ਇਹੀ ਕਹਿਣਾ ਚਾਹਾਂਗਾ ਰਾਜਨੀਤਿਕ ਲੋਕਾਂ ਨੂੰ ਕਿ ਜਿਹੜਾ ਵਿਅਕਤੀ ਸਮੇ ਤੇ ਸਥਾਨ ਤੇ ਕਿਹੜੇ ਸਮੇ ਕੀ ਗੱਲ ਕਰਨੀ ਤੇ ਕਿਹੜੇ ਸਥਾਨ ਤੇ ਕੀ ਗੱਲ ਕਰਨੀ ਕਿਹੜੀ ਸਮੇ ਕੀ ਹਿੱਟ ਕਰਨੇ ਅਗਰ ਇਹ ਸਮਝ ਜਾਏਗਾ ਉਹ ਚੰਗਾ ਰਾਜਨੀਤਾ ਔਰ ਇੱਕ ਪੋਲੀਟੀਸ਼ਨ ਹੋ ਸਕਦਾ ਹੈ ਬੀਟ ਐਨੀਬਡੀ ਸੋ ਪੁਰਾਣੇ ਜਮਾਨਿਆਂ ਦੇ ਵਿੱਚ ਜਿਹੜੇ ਲੀਡਰ ਸਨ ਢਾਗ ਲੀਡਰ ਸਨ ਜਿਨ੍ਹਾਂ ਨੇ ਕਈ ਕਈ ਸਾਲ ਇਸ ਪੰਜਾਬ ਚ ਆਪਣੀ ਪੈਂਠ ਬਣਾ ਕੇ ਰੱਖੀ ਉਹ ਸਮੇਂ ਸੀਮਾ ਦੇਖ ਕੇ ਆਪਣੇ ਮੂੰਹ ਦੇ ਵਿੱਚ ਗੱਲ ਕਰਦੇ ਸਨ ਅੱਜ ਕੱਲ ਤਾਂ ਫਿਰ ਸਾਰਾ ਕੁਝ ਠੀਕ ਹੀ ਹੈ ਲੇਕਿਨ ਪਾਰਟੀ ਦੇ ਵਿੱਚ ਜਿਹੜੀ ਕਿਹਾ ਜਾਂਦਾ ਜੇ ਤੋਂ ਖੜਾ ਪਾਰਟੀ ਅੱਜ ਵੀ ਕੀਆ ਜਾ ਰਿਹਾ ਹੈ ਪੰਜ ਪੰਜ ਮੁੱਖ ਮੰਤਰੀ ਕਹਿੰਦੇ ਤੁਹਾਡੇ ਚਿਹਰੇ ਅੱਜ ਇੱਥੇ ਪੰਜ ਪੰਜ ਕੈਨਸਲ ਹੋਈ ਆ ਕੁਝ ਇਹ ਪਾਰਟੀ ਦੇ ਵਿੱਚ ਜਿਹੜੀ ਫੁੱਟ ਦੀ ਗੱਲ ਹੈ ਇਹ ਤੁਸੀਂ ਕਹਿੰਦੇ ਹੋ ਮੀਡੀਆ ਵਾਲੇ ਜਾਂ ਆਮ ਆਦਮੀ ਯਾਰ ਆਮ ਆਦਮੀ ਪਾਰਟੀ ਨੇ ਤਾਂ ਕਹਿ ਨਹੀਂ ਕਹਿਨੇ ਜੋ ਆਮ ਆਦਮੀ ਪਾਰਟੀ ਕੁਝ ਚੈਨਲਾਂ ਤੋਂ ਇਹ ਕਹਵਾਉਂਦੀ ਆ ਕਿ ਫੁੱਟ ਹੈ ਫੁੱਟ ਹੈ ਕਹੋ ਫੁੱਟ ਹੈ ਕਿਉਂਕਿ ਪੈਕੇਜ ਅੱਛੇ ਵੱਡੇ ਚੈਨਲਸ ਦੀ ਗੱਲ ਕਰ ਰਿਹਾ ਮੈਂ ਛੋਟੇ ਥੋੜੇ ਗੁੱਸੇ ਨਾ ਹੋਇਓ ਲੇਕਿਨ ਫੁੱਟ ਕਿੱਥੇ ਹੈ ਕਾਂਗਰਸ ਪਾਰਟੀ ਪੰਜਾਬ ਦੇ ਇਸ਼ੂਸ ਤੇ ਦਲਵੀ ਸਾਹਿਬ ਪੰਜਾਬ ਦੇ ਮੁੱਦੋਂ ਪਰ ਪੰਜਾਬ ਦੇ ਲੋਕਾਂ ਦੇ ਲਈ ਤੇ ਪੰਜਾਬੀਅਤਾਸਤੇ ਅਸੀਂ ਸਾਰੇ ਆਪਣੇ ਇੰਟਰਸਟ ਛੱਡ ਕੇ ਇਕੱਠੇ ਆਂ ਔਰ ਕਾਂਗਰਸ ਪਾਰਟੀ ਦਾ ਰਾਜ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਦਾ ਰਾਜ ਬਣ ਜਾ ਰਿਹਾ ਮਤ ਸਮਝੋ ਤੁਸੀਂ ਕੋਈ ਬਾਈ ਇਲੈਕਸ਼ਨ ਜਿੱਤ ਗਏ ਹੋ ਤਾਂ ਤੁਹਾਡਾ ਰਾਜ ਆ ਜਾਏਗਾ ਬਾਈ ਇਲੈਕਸ਼ਨ ਸਰਕਾਰਾਂ ਜਿੱਤੀ ਜਾਂਦੀਆਂ ਨੇ ਬਾਈ ਇਲੈਕਸ਼ਨ ਆ ਰਹੀ ਜੀ ਬਾਈ ਇਲੈਕਸ਼ਨ ਸਰਕਾਰਾਂ ਜਿੱਤੀ ਜਾਂਦੀਆਂ ਨੇ ਲੇਕਿਨ ਜਰਨਲ ਇਲੈਕਸ਼ਨ ਪਾਰਲੀਮੈਂਟ ਦੇ ਨੇ 7 ਸੀਟਾਂ ਜਿਤਾ ਕੇ ਇਹ ਗੱਲ ਦੱਸਦੀ ਸੀ ਕਿ ਕਾਂਗਰਸ ਪਾਰਟੀ 2027 ਦੇ ਵਿੱਚ ਬੱਡੇ ਮਜਬੂਤੀ ਦੇ ਨਾਲ ਪੰਜਾਬ 'ਚ ਸਰਕਾਰ ਬਣਾਈ। ਸਰਗਰਮਤਾਂ ਦੇ ਇਲੈਕਸ਼ਨ ਕਿਦਾਂ ਦੇਖਦੇ ਹੋ ਜਿੱਤਰਤਾਂ ਚ ਸਰਕਾਰ ਬਣਾਈ।